ਬਹੁਤ ਸਾਰੀਆਂ ਸਕੂਲੀ ਬੱਸਾਂ ਦੇ ਦੁਰਘਟਨਾਵਾਂ ਦੀਆਂ ਖਬਰਾਂ ਆਏ ਦਿਨ ਸਾਹਮਣੇ ਆਉਂਦੀਆਂ ਰਹਿੰਦੀਆਂ। ਬਾਵਜੂਦ ਇਸ ਦੇ ਸਕੂਲੀ ਬੱਸਾਂ ਦੇ ਡਰਾਈਵਰ ਬਾਜ਼ ਨਹੀਂ ਆਉਂਦੇ ਤੇ ਬੱਚਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਪੂਰੀ ਸਪੀਡ ਤੇ ਬੱਸਾਂ ਦੌੜਾਉਂਦੇ ਨੇ, ਜਦਕਿ ਸਕੂਲੀ ਬੱਸਾਂ ਦੇ ਵਿੱਚ ਸਪੀਡ ਰੈਗੂਲੇਟਰ ਵੀ ਲੱਗਾ ਹੁੰਦਾ ਤਾਂ ਜੋ ਪੰਜਾਹ ਦੀ ਸਪੀਡ ਤੋਂ ਉੱਤੇ ਬੱਸ ਨੂੰ ਦੌੜਨ ਨਹੀਂ ਦਿੰਦਾ, ਪਰ ਜ਼ਿਆਦਾਤਰ ਸਕੂਲੀ ਬੱਸਾਂ ਦੇ ਵਿੱਚ ਉਹ ਵੀ ਗਾਇਬ ਹੁੰਦਾ। ਅਜਿਹੀ ਇੱਕ ਅੱਸੀ ਦੀ ਸਪੀਡ ਤੇ ਦੌੜਦੀ ਸਕੂਲੀ ਬੱਚਿਆਂ ਦੇ ਨਾਲ ਭਰੀ ਨਿੱਜੀ ਸਕੂਲ ਦੀ ਬੱਸ ਨੂੰ ਛੇ ਸੱਤ ਕਿਲੋਮੀਟਰ ਤੱਕ ਪਿੱਛਾ ਕਰਕੇ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਜਦੋਂ ਬੱਬੇਹਾਲੀ ਨਹਿਰ ਦੇ ਨੇੜੇ ਰੋਕਿਆ ਤਾਂ ਜਿਸ ਵਿੱਚ ਨਾ ਤਾਂ ਕੋਈ ਹੈਲਪਰ ਸੀ ਤੇ ਨਾ ਹੀ ਕੋਈ ਕੈਮਰਾ ਲੱਗਿਆ ਹੋਇਆ ਸੀ, ਜਦਕਿ ਸਕੂਲੀ ਬੱਸ ਬੱਚਿਆਂ ਦੇ ਨਾਲ ਭਰੀ ਹੋਈ ਸੀ। ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਦੇ ਅਨੁਸਾਰ ਇਹ ਬੱਸ ਅੱਸੀ ਤੋਂ ਵੱਧ ਦੀ ਸਪੀਡ ਤੇ ਦੌੜ ਰਹੀ ਸੀ ਤੇ ਬੱਸ ਦੇ ਵਿੱਚ ਡਰਾਈਵਰ ਇਕੱਲਾ ਸੀ, ਜੋ ਕਿਸੇ ਵੀ ਵੇਲੇ ਦੁਰਘਟਨਾ ਦਾ ਕਾਰਨ ਬਣ ਸਕਦੀ ਸੀ, ਕਿਉਂਕਿ ਹੈਲਪਰ ਨਾ ਹੋਣ ਦੇ ਕਰਕੇ ਬੱਚੇ ਕਦੇ ਵੀ ਬੱਸ ਦੀ ਖਿੜਕੀ ਖੋਲ ਸਕਦੇ ਸਨ। ਟ੍ਰੈਫਿਕ ਪੁਲਿਸ ਇੰਚਾਰਜ ਨੇ ਬੱਸ ਦਾ ਸੱਤ ਹਜ਼ਾਰ ਦਾ ਚਲਾਨ ਵੀ ਕੱਟਿਆ, ਨਾਲ ਹੀ ਉਸ ਨੂੰ ਵਾਰਨਿੰਗ ਦਿੱਤੀ ਕਿ ਜੇਕਰ ਉਹ ਬੱਸ ਨੂੰ ਅੱਗੇ ਤੋਂ ਇੱਦਾਂ ਚਲਾਏਗਾ ਤਾਂ ਉਸ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ।
ਸਕੂਲ ਦੀ ਇਹ ਅੱਸੀ ਤੋਂ ਤਾਂ ਆ ਰਹੀ ਸੀ, ਅੱਸੀ ਦੀ ਸਪੀਡ ਤੋਂ ਅੱਸੀ ਦੀ ਸਪੀਡ ਤੋਂ ਉੱਪਰ ਆ ਰਹੀ ਸੀ, ਕਿਉਂਕਿ ਅਸੀਂ ਅੱਸੀ ਤੇ ਆ ਰਹੇ ਸੀ ਆਪਣੀ ਗੱਡੀ ਤੇ, ਇਹਨੂੰ ਰੋਕਣ ਵਾਸਤੇ ਵੀ ਇੰਨੀ ਤੇਜ਼ ਕਿਉਂ ਜਾ ਰਹੀ ਹੈ, ਤੇ ਸਾਡੇ ਕੋਲ ਨਹੀਂ ਰੁਕੀ। ਬਾਈਪਾਸ ਤੋਂ ਲੱਗੇ ਸੀ ਤੇ ਆ ਬੱਬੇ ਹਾਲੀ ਨਹਿਰ ਤੋਂ ਅੱਗੇ ਆਣ ਕੇ ਆਪਾਂ ਇਹਨੂੰ ਜਿਹੜਾ ਹੈ ਰੋਕਿਆ। ਉਹ ਵੀ ਇਹਦੇ ਅੱਗੇ ਇੱਕ ਟਰਾਲੀ ਆ ਗਈ ਤੇ ਫੇਰ ਇਹਦੀ ਬ੍ਰੇਕ ਵੱਜੀ। ਆਓ ਇਹਦੇ ਅੰਦਰ ਵੇਖਨੇ ਕੀ ਹੈ। ਤੇਰੇ ਨਾਲ ਇਧਰ ਆਹ ਛੋਟੇ ਛੋਟੇ ਬੱਚੇ ਨੇ ਇਹਦੇ ਵਿੱਚ, ਕੋਈ ਲੇਡੀ ਹੈਲਪਰ ਨਹੀਂ ਹੈਗਾ, ਕੋਈ ਜੈਂਟਸ ਹੈਲਪਰ ਨਹੀਂ ਹੈਗਾ। ਇਹ ਆਪਣੀ ਬਾਰੀ ਇਹਦੀ ਜਦੋਂ ਮਰਜ਼ੀ ਕੋਈ ਖੋਲ ਕੇ ਤੇ ਭਾਵੇਂ ਬੱਚਾ ਥੱਲੇ ਡਿੱਗ ਜੇ। ਪੱਖਾ ਇਹਦੇ ਵਿੱਚ ਕੋਈ ਨਹੀਂ ਹੈਗਾ, ਕੈਮਰਾ ਇਹਦੇ ਵਿੱਚ ਕੋਈ ਨਹੀਂ ਹੈਗਾ, ਨਾ ਲੇਡੀ ਹੈਲਪਰ ਨਾ ਜੈਂਟਸ ਹੈਲਪਰ। ਇਹ ਇਕੱਲਾ ਹੀ ਹੈ ਡਰਾਈਵਰ। ਇਧਰ ਇਹਦੇ ਵਿੱਚ ਸਪੀਡ ਰੈਗੂਲੇਟਰ ਲੱਗਾ ਹੁੰਦਾ ਇੱਕ, ਜਿਹੜਾ ਪੰਜਾਹ ਦੀ ਸਪੀਡ ਤੋਂ ਉੱਪਰ ਨਹੀਂ ਜਾਣ ਦਿੰਦਾ। ਉਹ ਹੈਗਾ? ਨਹੀਂ ਹੈਗਾ। ਤਾਂ ਹੀ ਤਾਂ- ਜੇ ਨਹੀਂ ਹੈਗਾ ਤਾਂ ਹੀ ਤੇ ਅੱਸੀ ਤੇ ਜਾ ਰਿਹਾ ਤੂੰ। ਤੇ ਹੁਣ ਇਹ ਬੱਚਾ ਜਿਹੜਾ ਆਪਣੀ ਮਰਜ਼ੀ ਨਾਲ ਕੋਈ, ਤੂੰ ਇਹਨਾਂ ਨੂੰ ਬਹਾਏਗਾ ਕਿ ਜਾਂ ਤੂੰ ਗੱਡੀ ਚਲਾਏਗਾ? ਇੱਧਰ ਨੂੰ ਮੂੰਹ ਕਰਕੇ ਗੱਲ ਕਰ। ਤੂੰ ਬੱਚਿਆਂ ਨੂੰ ਆਪੋ ਆਪਣੀ ਥਾਈਂ ਬਹਾਏਗਾ ਜਾਂ ਗੱਡੀ ਚਲਾਏਗਾ? ਇੱਕ ਕੰਮ ਹੀ ਕਰੇਗਾ ਨਾ। ਤੇ ਹੈਲਪਰ ਹੋਣਾ ਜ਼ਰੂਰੀ ਹੈ ਕਿ ਨਹੀਂ? ਇੱਧਰ ਦੱਸ ਮੈਨੂੰ, ਜ਼ਰੂਰੀ ਹੈ? ਹੈਲਪਰ ਹੋਣਾ ਜ਼ਰੂਰੀ ਹੈ। ਆਪੇ ਕਹਿੰਦਾ ਹੈਲਪਰ ਹੋਣਾ ਜ਼ਰੂਰੀ ਹੈ। ਕੈਮਰਾ ਨਹੀਂ ਹੈਗਾ ਤੇ ਜਿਹੜਾ ਮਰਜ਼ੀ ਬੱਚਾ ਜਿਹੜਾ ਇਹਦੀ ਕੋਈ ਡੋਰ ਖੋਲੇ ਤੇ ਚਲਦੀ ਤੋਂ ਭਾਵੇਂ ਥੱਲੇ ਡਿੱਗ ਪਏ। ਨਾ ਇਹਦੇ ਕੋਲ ਨਾ ਇਹਦੇ ਕੋਲ ਲਾਇਸੈਂਸ, ਨਾ ਇਹਦੇ ਕੋਲ ਕੋਈ ਹੋਰ ਕਾਗਜ਼ ਹੈਗਾ। ਉਹ ਕੋਈ ਮਾਮਲਾ ਨਹੀਂ ਜੀ। ਅਸੀਂ ਨਾ ਖੜੇ ਸੀਗੇ ਅਹ, ਔਜਲਾ ਬਾਈਪਾਸ, ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼। ਅਸੀਂ ਉਹਦੇ ਮਗਰ ਆਪਣੀ ਗੱਡੀ ਲਾਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ। ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ ਅੱਸੀ ਪਚਾਸੀ ਅੱਸੀ ਪਚਾਸੀ ਤੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ। ਉਹ ਗ- ਅਹ ਬੱਬ- ਅਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ, ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਉਹ ਕਾਬੂ ਆਈ। ਤਾਂ ਉਹ ਅਸੀਂ ਇਹਨੂੰ- ਇਹ ਮਤਲਬ ਅਹ, ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ ਪੰਜਾਹ ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ।
ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ?
ਮ, ਉਹ ਮਤਲਬ ਅੱਸੀ ਕਿਤੇ ਅਸੀਂ ਹੀ ਤੇ ਤੁਸੀਂ ਅੱਗੇ ਲਾ ਲਓ ਹਿਸਾਬ ਆਪੇ ਹੀ।
ਨੱਬੇ ਦੇ ਕਰੀਬ ਹੋਏ।
ਅੱਸੀ ਪਚਾਸੀ ਪਚਾਸੀ ਨੱਬੇ ਦੇ ਵਿੱਚ ਵਿੱਚ ਹੋਊਗੀ।
ਕਿੰਨੇ ਬੱਚੇ ਸੀ ਵਿੱਚ?
ਬੱਚੇ ਦੇ ਕਪੈਸਿਟੀ ਤੇ ਠੀਕ ਸੀ।
ਕਾਗਜ਼ਾਤ ਪੂਰੇ ਸੀ?
ਕਾਗਜ਼ਾਤ ਵੀ ਇਹ ਪੂਰੇ ਸੀ, ਪਰ ਪਲੱਸ ਉਹਦੇ ਕੋਲੋਂ ਅਹ, ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ, ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ, ਨਾ ਲੇਡੀ ਨਾ ਜੈਂਟਸ। ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਰਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗਾਂਹ ਪਛਾਂਹ ਹੋ ਸਕਦੇ ਆ, ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ, ਉਹ ਮਗਰ ਤੇ ਨਾ ਖਿਆਲ ਰੱਖ ਸਕਦਾ।
ਪਿੱਛੇ ਸਕੂਲ ਸੇਫਟੀ ਵਾਲਿਆਂ ਨੇ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਸਕੂਲੀ ਬੱਸਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ, ਪੰਜਾਹ ਦੀ ਸਪੀਡ ਤੋਂ ਨਹੀਂ ਵੱਧ ਜਾ ਸਕਦੇ।
ਹਾਂ, ਉਹ ਹੈ ਨਹੀਂ, ਉਹਦਾ ਵੀ ਚਲਾਨ ਕੀਤਾ।
ਉਹ ਹੈਗਾ ਸੀ? ਕਿੰਨਾ ਚਲਾਨ ਕੀਤਾ ਗਿਆ?
ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ। ਇਹ ਸੱਤ ਹਜ਼ਾਰ ਰੁਪਏ ਦਾ ਚਲਾਨ ਹੋਇਆ ਉਹਦਾ।
ਤੇ ਡਰਾਈਵਰ ਨੂੰ ਕੋਈ ਵਾਰਨਿੰਗ ਵੀ ਦਿੱਤੀ ਗਈ ਹੈ? ਸਕੂਲ ਵਾਲਿਆਂ ਨਾਲ ਕੰਟੈਕਟ ਕੀਤਾ ਗਿਆ?
ਡਰਾਈਵਰ ਨੂੰ ਹਾਂ ਹਾਂ, ਮਾਲਕਾਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ।
ਤੇ ਲਗਾਤਾਰ ਇਹ ਜਾਰੀ ਰਹੇਗੀ ਸਕੂਲੀ ਬੱਸ?
ਲਗਾਤਾਰ ਜਾਰੀ ਰਹੀ। ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ, ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ। ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ, ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ, ਸਾਰਾ ਇਹਨਾਂ ਨੂੰ ਸਮ- ਸਮਝਾਉਂਦੇ ਆ। ਪਰ ਇਹ ਡਰਾਈਵਰ ਜਿਹੜੇ ਆ, ਇਹ ਆਪਣੀ ਮਰਜ਼ੀ ਕਰਦੇ ਆ।